ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਹਾਲੀ ਤੋਂ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਸ਼ਕਰੀ ਦੀ। ਨੌਸ਼ਹਿਰੇ ਪੰਨੂਆਂ ਤੋਂ ਵੀ ਕੋਈ ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਆ। ਜੱਲੇਵਾਲ ਪਿੰਡ, ਸਰਹਾਲੀ ਮੰਡ, ਇਹ ਪਿੰਡ ਦੋਸਤੋ ਥੋੜ੍ਹੀ ਥੋੜ੍ਹੀ ਦੂਰੀ ਤੇ ਆ, ਨਾਲ ਲੱਗਦੇ ਪਿੰਡ ਆ। ਤੇ ਵੀਰ ਕੋਮਲ ਦੇ ਕੋਲ ਆਏ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਕਰਦਾ ਵੀਰ ਤੇ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ। ਇੱਕ ਮੱਝ ਸੱਜਰ ਸੂਈ ਹੈ, ਬਿਲਕੁਲ ਤਾਜੀ, ਕਿੱਲੇ ਨਾੜੂ ਤੇ ਬੱਚਾ, ਤੇ ਦੋ ਜਿਹੜੀਆਂ ਦੋਸਤੋ ਗੱਭਣ ਗਾਂ ਤਿਆਰੀ ਵਾਲੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ, ਝੋਟੀਆਂ ਦਿਖਾਵਾਂਗੇ। ਸੋ ਇਹ ਜਿਹੜੇ ਦੋਸਤੋ ਤਿੰਨ ਨਗ ਜਿਹੜੇ ਅੱਜ ਵਿਕਾਊ ਆ ਵੀਰ ਕੋਮਲ ਦੇ ਕੋਲ।
ਲੱਗਾ ਬੰਦ।
ਪਸ਼ੂ ਵੈਸੇ ਮੈਂ ਇੱਕ ਵਾਰੀ ਫੇਰ ਚਲੋ ਦੱਸ ਦਿੰਦਾ ਵੀ ਬਿਲਕੁਲ ਵਾਜਬ ਤੇ ਜਾਇਜ਼ ਰੇਟਾਂ ਦੇ ਉੱਪਰ ਵੀਰ ਪਸ਼ੂ ਦਿੰਦਾ। ਪਹਿਲਾਂ ਵੀ ਆਪਾਂ ਤੁਹਾਨੂੰ ਚਾਹੇ ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਪਸ਼ੂ ਜਿੰਨੇ ਵੀ ਦਿਖਾਈਦੇ ਆ ਬਿਲਕੁਲ ਛੋਟੇ ਛੋਟੇ ਰੇਟ ਹੁੰਦੇ ਆ ਤੇ ਮੈਨੂੰ ਲੱਗਦਾ ਵੀ ਬੜੇ ਭੈਣ ਭਰਾਵਾਂ ਨੂੰ, ਆਪਣੇ ਬੜੇ ਸੱਜਣਾਂ ਨੂੰ ਪਸੰਦ ਆਉਂਦਾ ਰੇਟ। ਤੇ ਉਮੀਦ ਕਰਾਂਗੇ ਦੋਸਤੋ ਅੱਜ ਵੀ ਜਿਹੜਾ ਰੇਟ ਬਿਲਕੁਲ ਜਿਹੜਾ ਜਾਇਜ਼ ਆ, ਜਿੰਨਾ ਵੀ ਹੋ ਸਕਦਾ ਵੀ ਜਾਇਜ਼ ਤੋਂ ਜਾਇਜ਼ ਕਰਵਾ ਦਾਂਗੇ। ਵਪਾਰ ਦਾ ਕੰਮ ਆ, ਠੀਕ ਆ ਜੀ। ਤੇ ਆਓ ਕਰਦੇ ਆ ਗੱਲਬਾਤ ਵੀਰ ਕੋਮਲ ਦੇ ਨਾਲ। ਕੋਮਲ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਆ। ਅੱਛਾ ਕੋਮਲ ਵੀਰੇ, ਅੱਜ ਤਿੰਨ ਆਪਣੇ ਕੋਲ ਮੱਝਾਂ ਇਹ ਵਿਕਾਊ ਆ।
ਹਾਂਜੀ ਸੰਧੂ ਸਾਹਿਬ, ਤਿੰਨ ਪਸ਼ੂ ਵਿਕਾਊ ਆ ਆਪਣੇ ਕੋਲ, ਦੋ ਝੋਟੀਆਂ ਗੱਭਣਾਂ ਜੀ।
ਹਾਂਜੀ ਹਾਂਜੀ,
ਹਾਂਜੀ, ਤੇ ਇੱਕ ਮੈਂਹ ਵੱਡੀ ਆ ਜੀ, ਇਹ ਸੂਈ ਆ ਜੀ। ਹਾਂਜੀ, ਤਿਲ ਵਾ।
ਠੀਕ ਆ ਜੀ।
ਹਾਂਜੀ ਹਾਂਜੀ, ਮਗਰਲੇ ਥਾਂ ਦੀ ਤਿਲ।
ਮਗਰਲੇ ਥਾਂ ਦੀ ਤਿਲ? ਠੀਕ ਆ ਜੀ। ਹੈ ਤਾਜੀ ਸੱਜਰ ਸੂਈ ਆ?
ਐ ਸੱਜਰ ਸੂਈ ਹੈ, ਗੱਲਾਂ ਨਾੜੂ ਆ, ਤੀਜਾ ਦਿਨ ਹੋਇਆ ਅੱਜ ਪੂਰਾ।
ਤੀਜਾ ਕੁ ਦਿਨ ਹੋਇਆ।
ਹਾਂਜੀ
ਤੇ ਜਿਹੜੀਆਂ ਕੋਮਲ ਆ ਮੋਟੇ ਤੌਰ ਤੇ ਆ ਦੱਸ ਦਈਏ, ਦੋਵੇਂ ਗੱਭਣ ਝੋਟੀਆਂ ਮੱਝਾਂ।
ਹਾਂਜੀ, ਗੱਭਣਾਂ ਝੋਟੀਆਂ ਇੱਕ ਹਫ਼ਤੇ ਦੀ ਆ ਕੱਚੀ ਤੇ ਇੱਕ ਪੰਜਾਂ ਕੁ ਦਿਨਾਂ ਦੀ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਇੱਧਰ ਦੋ ਜਿਹੜੀਆਂ ਗੱਭਣ ਤੁਸੀਂ ਆ ਦੇਖ ਰਹੇ ਜੀ, ਇਹਨਾਂ ਦੀ ਆਪਾਂ ਡਿਟੇਲ ਬਾਅਦ ਵਿੱਚ ਲੈ ਲਾਂਗੇ। ਸ਼ੁਰੂਆਤ ਜਿਹੜੀ ਆਪਾਂ ਇਸ ਵੱਡੀ ਮੱਝ ਤੋਂ ਕਰਾਂਗੇ, ਨੀਲੀ ਦੀ ਮੱਝ ਆ। ਤੇ ਮੱਝ ਦਾ ਢਾਂਚਾ ਢੂੰਚਾ ਇੱਕ ਵਾਰੀ ਮੈਂ ਤੁਹਾਨੂੰ ਦੱਸ ਦੇਣਾ ਦੋਸਤੋ ਵੀ ਪੂਰੇ ਵੱਡੇ ਕੱਦ ਬੁੱਤ ਵਿੱਚ ਆ, ਵੀ ਫੁੱਲ ਵੱਡੇ ਹਾਈਟ ਸਾਈਜ਼ ਦੇ ਵਿੱਚ। ਇੱਕ ਤੁਹਾਨੂੰ ਤਿਲ ਆ, ਉਹ ਆਪਾਂ ਡਿਟੇਲ ਵੀਰ ਤੋਂ ਲੈਂਦੇ ਆ। ਤੇ ਕੋਮਲ, ਜਿਵੇਂ ਤੁਸੀਂ ਦੱਸਿਆ ਵੀ ਪਰਸੋਂ ਦੀ ਸੂਈ ਆ।
ਸੰਧੂ ਸਾਹਿਬ, ਪਰਸੋਂ ਦੀ ਸੂਈ ਆ, ਮੇਰੇ ਤਿੰਨ ਥਣ ਆ ਪੂਰੇ ਵਰਦੇ ਆ, ਚੌਥਾ ਵੀ ਵਰਦਾ ਵਾ, ਧਾਰ ਬਰੀਕ ਆਉਂਦੀ ਆ, ਪਰ ਆਪਾਂ ਤਿਲ ਕਹਿ ਕੇ ਦੇਣੀ ਆ।
ਹਾਂ ਹਾਂਜੀ, ਤਾਂ ਠੀਕ ਆ।
ਤੇ ਬਾਕੀ ਸੰਧੂ ਸਾਹਿਬ ਬਾਰਡਰ ਏਰੀਏ ਦੀ ਮੈਂਹ ਆ, ਬੰਦਿਆਂ ਕੋਲ ਸਾਰੀਆਂ ਬਰੀਡ ਵਾਲੀਆਂ ਮਹੀਆਂ, ਸਾਰੀਆਂ ਰਵੇ ਰਵਾ ਇਹ ਤੋਂ ਜਿਹੜੀ ਪਾਕਿਸਤਾਨ ਤੋਂ ਆਏ ਬੰਦੇ, ਉਹ ਤਾਂ ਪੁਰਾਣਾ ਹੀ ਰਵਾ ਤੁਰਿਆ ਆਉਂਦਾ ਹੁੰਦੇ ਪਾਕਿਸਤਾਨ ਦਾ ਸਾਡਾ।
ਹਾਂ ਹਾਂ ਹੂੰ ਮੈਂ ਅੱਗੇ ਆਖ ਰਿਹਾ ਵੀ ਢਾਂਚਾ ਢੂੰਚਾ ਮੈਂ ਇਹਦਾ ਨਾ ਬਾਹਲਾ ਵੱਡਾ ਆ ਵੇਖੋ।
ਮੈਂ ਤਾਂ ਸੰਧੂ ਸਾਹਿਬ ਕਿਆ ਹੀ ਬਾਤਾਂ, ਇਧਰ ਜਿੱਦਾਂ ਮਰਜ਼ੀ ਮੂੰਹ ਚ ਉਂਗਲਾਂ ਪਾਈ ਉਹ ਕੋਈ ਗੱਲਬਾਤ ਹੀ ਨਹੀਂ ਤੇ।
ਹੂੰ ਤਾਂ ਦੋਸਤੋ ਇਹਨੂੰ ਆਪਾਂ ਕਹਿੰਦੇ ਆ ਵੀ ਨੀਲੀ ਦੀ ਮੱਝ, ਠੀਕ ਆ ਜੀ। ਸੋ ਨੀਲੀ ਦੀ ਮੱਝ ਵੀਰ ਬਹੁਤੇ ਪੁੱਛਦੇ ਵੀ ਨੀਲੀ ਦੀ ਮੱਝ। ਸੋ ਸਰੀਰਕ ਢਾਂਚਾ ਤੁਸੀਂ ਇੱਥੇ ਆਣ ਕੇ ਵੇਖਿਆ ਜੇ ਵੀ ਜਿਹੜੇ ਵੀਰ ਨੇ ਜਾਂ ਜਿਹੜੇ ਵੀਰ ਦੇ ਕਰਮਾਂ ਭਾਗਾਂ 'ਚ ਹੋਈ ਜਾਂ ਜਿਹੜੇ ਵੀਰ ਨੇ ਖਰੀਦਣੀ ਆ, ਉਹ ਇੱਕ ਵਾਰੀ ਤੁਸੀਂ ਇਹਦਾ ਢਾਂਚਾ ਵੇਖਿਆ ਜੇ, ਵੇਣ ਵੇਖਿਆ ਜੇ, ਨਸਾਂ ਵੇਖਿਆ ਜੇ, ਬਿਲਕੁਲ ਬਾਡੀ ਦੇ ਉੱਪਰ ਪਤਲੇ ਪਿੰਡੇ ਦੇ ਵਿੱਚ ਜਿਹੜੀਆਂ ਦੋਸਤੋ ਨਸਾਂ ਨੁਸਾਂ ਪੂਰੀਆਂ ਜਿਹੜਾ ਪਿੰਡਾ ਭਰਿਆ ਪਿਆ ਨਸਾਂ ਦੇ ਨਾਲ। ਇਹ ਪਰਸੋਂ ਦੀ ਸੂਈ ਆ। ਸੂਆ ਮੇਰਾ ਵੀਰ ਕੋਈ ਤੀਜਾ ਮੰਨ ਲਏ। ਕੋਮਲ ਤੀਜਾ ਕਿ ਦੱਸਿਆ?
ਸੰਧੂ ਸਾਹਿਬ ਉਹ ਦੂਜਾ ਹੀ ਆਂਦੇ, ਤੀਜਾ ਹੀ ਮੰਨੇ, ਬਾਕੀ ਆਪਦੀ ਸਮਝ ਵੀ ਮੰਨ ਸਕਦਾ ਭੈਣ ਭਰਾ।
ਠੀਕ ਆ ਜੀ। ਹਾਂ ਸੋ ਬਾਕੀ ਦੋਸਤੋ ਇੱਕ ਤੁਹਾਨੂੰ ਤੇਲ ਆਓ ਮਗਰਲੇ ਤੁਹਾਨੂੰ ਆ ਬਹਿਣੀ ਬਾਈ ਵਾਲਾ ਜਿਹੜਾ ਮਗਰਲਾ ਥਣ ਉਸ ਤੁਹਾਨੂੰ ਤੇਲ ਆ, ਤੇ ਪਰਸੋਂ ਦੀ ਸੂਈ ਹੈ, ਮਗਰ ਕੱਟਾ ਮੇਲ ਕਾਫ ਨੂੰ ਜਨਮ ਦਿੱਤਾ। ਸੋ ਚੌੜਾ ਪਿੱਠ ਪੁੜਾ, ਸਿੰਗਲ ਹੱਡੀ ਤੇ ਜੇ ਆਪਾਂ ਨੀਲੀ ਦੀ ਗੱਲ ਕੀਤੀ ਹੈ ਦੋਸਤੋ ਤੇ ਸਿੰਗਲ ਹੱਡੀ ਦੇ ਵਿੱਚ ਹੋਊਗੀ ਹੋਊਗੀ ਲਾਜ਼ਮੀ ਜੇ ਨੀਲੀ ਦੀ ਗੱਲ ਕੀਤੀ ਹੈ, ਠੀਕ ਆ। ਸੋ ਪਤਲੇ ਪਿੰਡੇ ਦੇ ਵਿੱਚ, ਸੋਹਣੇ ਕੱਦ ਬੁੱਤ ਵਿੱਚ। ਤੇ ਕੋਮਲ ਬੌਲੀ ਦੀ ਸਥਿਤੀ ਕੀ ਹੈ ਇਹਦੇ ਥੱਲੇ?
ਸੰਧੂ ਸਾਹਿਬ ਸੱਤ ਕਿਲੋ ਬੋਲਾ ਰੈਡੀ ਆ, ਬੋਲਾ ਜ਼ਿਆਦਾ ਹੀ ਮੈਂ ਨੇ ਰਾਤ ਦੇ ਕੇ ਪੱਠੇ ਪੁੱਠੇ ਨਹੀਂ ਖਾਦੇ, ਆਪਾਂ ਐਵੇਂ ਕਿਸੇ ਨੂੰ ਗਲਤ ਗੱਲ ਕਰ ਕਹਿ ਦਈਏ।
ਜੀ।
ਸੌ ਕਿਲੋਮੀਟਰ ਤੋਂ ਬੰਦਾ ਚੱਲ ਗਿਆ, ਸੱਤ ਕਿਲੋ ਦੁੱਧ ਐ ਰੈਡੀ ਆ ਪੂਰਾ।
ਅੱਛਾ ਜੀ, ਲਓ ਵੀ ਸੱਤ।
ਹਾਂਜੀ, ਬਾਕੀ ਜਿੱਦਾਂ ਸੰਧੂ ਸਾਹਿਬ ਮਰਜ਼ੀ ਮੂੰਹ ਚ ਉਂਗਲਾਂ ਪਾਈਓ, ਇਹ ਥੋੜੀ ਆ ਵੱਡੀ ਮੈਂ ਮੂੰਹ ਨੂੰ ਹੱਥ ਨਹੀਂ ਲਾਉਣ ਦਊਗੀ। ਲਓ ਇੱਧਰ ਵੇਖੋ, ਜੋ ਮਰਜ਼ੀ ਦਈਏ ਲਓ, ਇੱਕ ਹੱਥ ਨਹੀਂ, ਇਹ ਨਹੀਂ ਵੀ ਦੋਵਾਂ ਹੱਥਾਂ ਨਾਲ ਮੂੰਹ ਫੜਨ ਦੀ ਲੋੜ ਪਊ।
ਹੂੰ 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 ਲਓ ਵੀ। ਸੋ ਮਿੱਠੀ ਵੀ ਬੜੀ ਆ ਦੋਸਤੋ। ਬਾਕੀ ਜਿਹੜਾ ਰਵਾ ਜਾਂ ਲਾਣੇ ਘਰਾਣੇ ਆ, ਇਹ ਪਛਾਣ ਇੱਥੋਂ ਹੁੰਦੀ ਹੈ ਪਸ਼ੂਆਂ ਦੇ, ਠੰਡੀਆਂ ਤੋਂ, ਸੀਲ ਸਾਊਪਣੇ ਤੋਂ ਇੱਥੋਂ ਪਛਾਣ ਹੁੰਦੀ ਹੈ ਪਸ਼ੂਆਂ ਦੀ। ਸੋ ਸੱਤ ਕੁ ਕਿਲੋ ਬੌਲਾ ਮੇਰਾ ਵੀਰ ਕੋਈ ਮੰਨ ਸਕਦਾ, ਕਿਉਂਕਿ ਅੱਜ ਤੀਜੇ ਦਿਨ ਦੇ ਵਿੱਚ ਆ ਤੇ ਬੌਲਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਵੈਸੇ ਕੱਦ ਬੁੱਤ ਮੈਂ ਪਹਿਲਾਂ ਵੀ ਜ਼ਿਕਰ ਕਰਤਾ, ਇੱਕ ਵਾਰੀ ਫੇਰ ਮੈਂ ਰਿਪੀਟ ਕਰ ਦੇਣਾ ਦੋਸਤੋ, ਢਾਂਚੇ ਢੂੰਚੇ ਵਾਲੇ ਪਾਸਿਓਂ ਨੋ ਡਾਊਟ ਕੋਈ ਸ਼ੱਕ ਨਹੀਂਗਾ, ਫੁੱਲ ਵੱਡੀ ਹਾਈਟ ਕੱਦ ਵਿੱਚ।
ਸੰਧੂ ਸਾਹਿਬ ਆਰ ਪਾਰ ਬੰਦਾ ਨਹੀਂ ਵੇਖਣ ਦੇਣੀ ਮੈਂ, ਐਡੀ ਮੈਂ ਆ।
ਹਾਂ ਹਾਂ ਠੀਕ ਆ ਜੀ।
ਇਹ ਨਹੀਂ ਆ ਵੀ ਕੋਈ ਆ ਕੇ ਕਹਿ ਦੂਗਾ ਵੀ ਮੈਂ ਨਿੱਕੀ ਆ, ਐ ਪੂਰੀ ਫੁੱਲ ਵੱਡੀ ਆ ਮੈਂ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ ਬਿੱਲੀ ਬੋਲੀ ਮਣ ਕੀ ਆਖਾ, ਮਗਰ ਆ ਕੱਟਾ ਇੱਕ ਵਾਰੀ ਦਿਖਾ ਦਈਏ। ਆ ਨਾੜੂ ਦੇ ਬੱਚਾ ਜੀ, ਆਹ ਲਓ ਜੀ ਨਾੜੂ ਦੇ ਬੱਚਾ
ਹਾਂਜੀ, ਘੱਟ ਨਾੜੂ ਤੇ ਬੱਚਾ ਦੀ ਗਿੱਲਾ ਨਾੜੂ। ਇਹ ਨਹੀਂ ਵੀ ਸੰਧੂ ਸਾਹਿਬ ਬੋਲਾ ਕਹਤਾ ਤੇ ਬੋਲਾ ਹੀ ਬਣੂਗਾ।
ਆਹ ਲਓ ਜੀ, ਠੀਕ ਆ ਜੀ। ਹਜੇ ਦੰਦ ਨਹੀਂ ਨਿਕਲੇ ਬੂਟਾਂ ਚੋਂ।
ਦੁੱਧ ਦੰਦੀਆਂ ਬਹੁਤ ਨਾੜੂ ਤੋਂ ਹੀ ਪਤਾ ਲੱਗਣ ਡਿਆ ਜੀ, ਗਿੱਲਾ ਨਾੜੂ ਦਾ।
ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਠੀਕ ਹੈ ਜੀ। ਸੋ ਚੰਗੀ ਮੱਝ ਆ।
ਬਾਕੀ ਨਾੜ ਨੂੜ ਸੰਧੂ ਸਾਹਿਬ ਬਹੁਤ ਮੋਟੀ ਲੱਗੀ ਆ ਮੈਂ ਇਹਦੇ।
ਹੂੰ ਲਓ ਦੋਸਤੋ।
ਸੰਧੂ ਸਾਹਿਬ ਆਪਾਂ ਜ਼ਿਆਦਾ ਨਹੀਂ ਆਂਦੇ, ਤਿੰਨਾਂ ਥਣਾਂ ਦੇ ਬਾਰਾਂ ਤੇਰਾਂ ਕਿਲੋ ਦੁੱਧ ਕੱਢੀ ਜਾਣਾ ਤਿੰਨਾਂ ਚੋਂ ਹੀ।
ਹੂੰ
ਬਾਕੀ ਐ ਮੈਂ ਵੱਡੀ ਐ, ਪੂਰੇ ਪੱਠੇ ਪੁੱਠੇ ਚੁੱਕ ਗਈ ਨਾ ਜਦੋਂ ਐ ਪੂਰਾ ਸੂਸ ਸਵਾਜ ਆਈ ਥੋੜੀ ਬੜੀ।
ਠੀਕ ਹੈ ਜੀ, ਠੀਕ ਹੈ। ਤਾਂ ਦੋਸਤੋ ਜਿਹੜਾ ਬਹਿਣੀ ਵਾਲਾ ਇੱਕ ਮਗਰਲਾ ਥਣ ਦੇਖ ਰਹੇ ਤੁਸੀਂ, ਥੋੜਾ ਮੋਟਾ ਵਿੱਚ ਬਰੀਕ ਧਾਰ ਆਉਂਦੀ ਹੈ, ਠੀਕ ਹੈ ਜੀ, ਜਿਵੇਂ ਇੱਕ ਮੂੰਹ ਸੜੀ ਹੋ ਜਾਂਦੀ ਹੈ, ਇਸ ਕਰਕੇ ਵੀਰਾਂ ਦਾ ਵੀ ਤਿਲ ਕਹਿ ਕੇ ਦਵਾਂਗੇ ਆਪਾਂ। ਤੇ ਕੋਮਲ ਇਹਦਾ ਰੇਟ ਕੀ ਕਰਦੇ ਆ?
ਸੰਧੂ ਸਾਹਿਬ ਜਿੱਡੀ ਮੈਂ ਥਣ ਚੱਲਦੇ ਹੁੰਦੇ ਚਾਰੇ, ਆਪਾਂ ਨੂੰ ਪਤਾ ਵੀ ਡੇਢ ਦੀ ਆ, ਤੇ ਹੁਣ ਆਪਾਂ ਕਰਨਾ ਮੁੱਲ ਤਿਲਾਂ ਵਾਲਾ ਹੀ ਮੁੱਲ।
ਹੂੰ ਹੂੰ ਹਾਂ
ਸੰਧੂ ਸਾਹਿਬ ਪਝੱਤਰ ਹਜ਼ਾਰ ਆ, ਸੱਤਰ ਹਜ਼ਾਰ ਦੀ ਦੇ ਦਾਂਗੇ। ਉਹ ਉਹ ਚ ਦੋ ਛੱਡ ਦਾਂਗੇ ਸੰਧੂ ਸਾਹਿਬ ਸੱਤਰ ਚੋਂ ਵੀ, ਸੱਠ ਹਜ਼ਾਰ ਦੀ।
ਵੀ ਹਾਂ ਨਾ ਜੀ ਵਾਲੀ ਗੱਲ ਹੀ ਆ, ਅਠਾਹਠ ਹਜ਼ਾਰ ਦੀ।
ਘਰੋਂ ਆਏ ਭੈਣ ਭਰਾ ਦਾ ਵੀ ਮਾਨ ਤਾਨ ਕਰਦਾ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਅਠਾਹਠ ਹਜ਼ਾਰ ਦੀ ਜਿਹੜੀ ਇਹ ਦਿੱਤੀ ਜਾਊਗੀ, ਅਠਾਹਠ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ, ਉਹ ਵੀ ਤਿਲ ਕਰਕੇ ਆ, ਠੀਕ ਹੈ। ਸੱਜਰ ਮੈਂ ਹੁੰਦੀ ਦੋਸਤੋ, ਸਾਰੇ ਵੀਰਾਂ ਨੂੰ ਪਤਾ ਹੈ ਵੀ ਖਿਡਾਰੀ ਸਾਰੇ ਵੀਰ ਮਾਰਕੀਟ ਬਾਜ਼ਾਰ ਦਾ ਮੁੱਲ ਰੇਟ ਪਤਾ ਹੀ ਹੁੰਦਾ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਜਿੱਦਾਂ ਮਰਜ਼ੀ ਬਈ ਜਾਓ, ਗੱਲ ਹੀ ਕੋਈ ਨਹੀਂ। ਲਓ ਆ ਸ਼ਾਮ ਨੂੰ ਮੈਂ ਪੂਰੀ ਫਸੀ ਹੁੰਦੀ ਆ, ਮੈਂ ਟਾਈਮੋ ਟਾਈਮ ਚੋਈ ਆ, ਸਵੇਰੇ ਛੇ ਵਜੇ ਦੀ ਮੈਂ ਚਵਾਈ ਹੋਈ, ਇਹ ਨਹੀਂ ਟੱਕੀ ਹੋਊ ਮੈਂ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਸ਼ਾਮ ਨੂੰ ਮੈਂ ਪੂਰੀ ਫਸ ਜਾਂਦੀ ਜਿੱਦਾਂ ਸੰਧੂ ਸਾਹਿਬ ਐ ਦੁੱਧ ਦੇ ਗਏ, ਫੱਟੇ ਲਾਈ ਫਿਰੂ ਥੱਲੇ।
ਲਓ ਦੋਸਤੋ ਠੀਕ ਹੈ ਜੀ, ਠੀਕ ਹੈ। ਲਓ ਦੋਸਤੋ ਹਜੇ ਬੌਲੇ ਤੇ ਆ ਦੁੱਧ ਤੇ ਕਰਮ ਵਾਲੀ ਦਿਨੋਂ ਦਿਨ ਚੜੂਗੀ ਅਜੇ,
ਬੋਲਾ ਤੇ ਬੋਲਾ ਹੀ ਬਣਦਾ ਵਾ, ਆਪਾਂ ਇਹ ਨਹੀਂ ਵੀ ਕਹਿਣਾ ਬੋਲਾ ਹੀ ਬਣਦਾ ਨਹੀਂ, ਕੋਈ ਬਣਾ ਕੇ ਲੈ ਜੇ ਵਾਲੀ ਗੱਲ ਹੋਵੇ।
ਬਿਲਕੁਲ ਐ ਫੁੱਟਾਂ ਵਾਲਾ ਕਹਿ ਲਈਏ।
ਹਾਂਜੀ, ਬਣਦਾ ਮੋਟਾ ਪੂਰਾ।
ਤੇ ਅੱਛਾ ਕੋਮਲ ਸੈਕਿੰਡ ਤੇ ਆ ਜਿਹੜੀ ਆਪਣੇ ਕੋਲ ਮੱਝ ਖੜੀ ਵੀਰ, ਇਹ ਸੈਕਿੰਡ ਟਾਈਮਰ ਆ।
ਸੰਧੂ ਸਾਹਿਬ ਦੂਜਾ ਸੂਆ ਝੁੱਟ ਗਿਆ ਏ। ਹਾਂਜੀ ਹਾਂਜੀ, ਤੇ ਜਾਣੀ ਕਿ ਹਫ਼ਤਾ ਕੁ ਲੈ ਜੂਗੀ, ਵੱਧ ਘੱਟ ਵੀ ਲੈ ਸਕਦੀ ਇੱਕ ਅੱਧਾ ਦਿਨ ਉਧਰ ਉਧਰ ਹੀ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ, ਤੇ ਬਾਕੀ ਸੀਲਸ ਲੱਗ ਵੀ ਵਧੀਆ, ਥੱਲੇ ਫੱਟੇ ਲਈ ਫਿਰੂਗੀ ਜਿੱਦਾਂ ਸੂਗੀ।
ਲਓ ਵੀ ਦੋਸਤੋ ਲਓ ਆਹ ਦੇਖੋ,
ਐ ਜਿੱਦਾਂ ਮਰਜ਼ੀ ਥੱਲੇ ਬਈ ਜਾਓ, ਗੱਲ ਹੀ ਕੋਈ ਨਹੀਂ, ਪੂਛ ਚੁੱਕ ਲੈਂਦੀ ਕਰਮਾਂ ਵਾਲੀ।
ਦੂਜਾ ਸੂਬਾ ਦੋਸਤੋ ਇਸ ਝੋਟੀ ਨੇ ਸੂਣਾ ਤੇ ਸੱਤ ਕੁ ਦਿਨ ਘੱਟੋ ਘੱਟ ਵੀ ਸੱਤ ਕੁ ਦਿਨ ਲੈ ਜੂਗੀ। ਆ ਵੇਖੋ, ਆਹ ਦੇਖੋ, ਠੀਕ ਆ।
ਐ ਪੱਧਰੀ ਪੁੱਧਰੀ ਸੰਧੂ ਸਾਹਿਬ ਥੱਲੇ।
ਤੇ ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਥਣ ਥੁਣ ਬੜਾ ਵਧੀਆ, ਸਵਾਦੀ ਥਣ, ਪੂਰਾ ਹੱਥੀ ਚਵਾਈ ਵਾਲਾ ਤੇ ਲਾਏ ਬਣਾਏ ਪਈ ਆ ਕਰਮਾਂ ਵਾਲੀ। ਵੇਖੋ ਥੱਲਿਓਂ ਲੜਾ ਲੁੜਾ ਹਜੇ ਕਾਫੀ ਆ, ਢਿੱਲ ਬਹੁਤ ਜ਼ਿਆਦੀ ਹੈ ਲੇਵੇ 'ਚ। ਸੱਤਾਂ ਅੱਠਾਂ ਦਿਨਾਂ ਦੇ ਵਿੱਚ ਉਮੀਦ ਕਰਦੇ ਹਾਂ ਵੀ ਦੋਸਤੋ ਥੱਲਿਓਂ ਫਸ ਜੂਗੀ ਪੂਰੀ ਕਰਮਾਂ ਵਾਲੀ। ਹਾਈਟ ਮੀਡੀਅਮ ਦੇ ਵਿੱਚ, ਮੀਡੀਅਮ ਦਰਮਿਆਨੀ ਹਾਈਟ ਮੰਨ ਕੇ ਮੇਰਾ ਭਰਾ ਸੌਦਾ ਕਰ ਲਿਓ ਤੇ ਰੇਟ ਵੀ ਬਿਲਕੁਲ ਵਾਜਬ ਤੇ ਜਾਇਜ਼ ਰਹਿਣ ਵਾਲਾ। ਸੋ ਬਾਕੀ ਤੁਹਾਨੂੰ ਗਾਂਹ ਦੀ ਆਪਾਂ ਨਾਲ ਦੀ ਨਾਲ ਰੇਟ ਵੀ ਦੱਸਾਂਗੇ। ਆ ਲਿਆਓ ਵੀਰ, ਕੱਢ ਕੇ ਤੋਰ ਗਈ। ਅੱਛਾ ਕੋਮਲ, ਇਹ ਝੋਟੀ ਜਿਵੇਂ ਹੁਣ ਗੱਭਣ ਆ, ਬਾਕੀ ਆਪਣੀ ਨਾਰਮਲ ਜੇਕਰ ਹੁਣ ਜ਼ਿਆਦਾ ਗਰਮੀ ਗੁਰਮੀ ਪੈ ਰਹੀ, ਕਈ ਵੀਰਾਂ ਦੇ ਮਨਾਂ ਦੇ ਵਿੱਚ ਕੋਈ ਡਾਊਟ ਸ਼ੰਕਾ ਨਾ ਰਵੇ, ਪਿੱਛੇ ਦੀ ਭਾਰ, ਪਿੱਛੇ ਦੀ ਕੋਈ ਸਮੱਸਿਆ ਜਾਂ ਵੇਖਣ ਵੂਖਣ ਦੇ ਵਿੱਚ ਮਿਲੀ ਜਾਂ?
ਸੰਧੂ ਸਾਹਿਬ ਆਪਣੇ ਤੋਂ ਮੈਂ ਆਈ ਹੈ, ਜੇ ਮੈਂ ਦੋ ਦਿਨ ਪਿੱਛਾ ਮਾਰ ਜੇ ਬੰਦਾ ਵੀਡੀਓ ਪਾ ਦੇ ਆਪਾਂ ਨੂੰ, ਮੈਂ ਵਾਪਸ ਲੈ ਲਾਂਗੇ ਜੇ ਮੈਂ ਪਿੱਛਾ ਮਾਰ ਜੇ ਦੋ ਦਿਨ ਤੱਕ, ਇੰਨੀ ਗਰੰਟੀ ਆਪਣੀ।
ਹਾਂਜੀ ਠੀਕ ਆ ਜੀ। ਬਾਕੀ ਟਿੱਪਣ ਤੁੱਪਣ ਆਪਣੀ ਤਸੱਲੀ ਕਰਕੇ ਲੈ ਕੇ ਆਂਦੀ ਆ।
ਐ ਤਿੱਪਣ ਤੁੱਪਣ ਆਪਣੀ ਤਸੱਲੀ ਆ ਸੰਧੂ ਸਾਹਿਬ, ਐਨ ਇੱਕ ਨੰਬਰ ਤਿੱਪਣ। ਬਾਕੀ ਭੈਣ ਭਰਾ ਆਵੇ ਆਪਦੀ ਤਿੱਪ ਕੇ ਤਸੱਲੀ ਕਰੇ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਮਾਲ।
ਲਓ ਵੀ, ਲਓ ਵੀ ਭਰਾਵੋ, ਠੀਕ ਆ ਜੀ। ਸੋ ਦੋਸਤੋ ਅੱਗੋਂ ਵਪਾਰ ਦਾ ਕੰਮ ਆ, ਵਪਾਰੀ ਵੀਰ ਆਪਣੀ ਜਿੰਨੀ ਵੀ ਤਸੱਲੀ ਆ ਕਰਕੇ ਲੈ ਕੇ ਆਉਂਦੇ ਆ। ਅੱਗੋਂ ਜਿਹਨੇ ਖਰੀਦਣੀ ਆ ਆਪਣੀ ਤਸੱਲੀ ਤੁਸੀਂ ਵੀ ਕਰੋ, ਹੱਕ ਬਣਦਾ, ਪੈਸੇ ਲਾਉਣੇ ਆ ਚਾਹੇ ਥੋੜੇ ਆ ਚਾਹੇ ਬਹੁਤੇ ਆ, ਠੀਕ ਆ ਜੀ। ਬਾਕੀ ਝੋਟੀ ਵਧੀਆ, ਸਫਾਈਆਂ ਸਫੂਈਆਂ ਦੇ ਵਿੱਚ ਹਵਾਨਾ ਲੇਵਾ ਜਿੰਨਾ ਵੀ ਆ ਤੁਸੀਂ ਵੇਖੋ ਪੂਰਾ ਸਫਾਈਆਂ ਦੇ ਵਿੱਚ ਆ ਤੇ ਚੰਗੀ ਆ, ਜਿੰਨੀ ਵੀ ਓਵਰਆਲ ਸਾਰੀ ਚੰਗੀ ਆ, ਠੀਕ ਆ ਜੀ। ਮੈਨੂੰ ਲੱਗਦਾ ਵੀ ਜਿਸ ਰੇਟ ਦੇ ਵਿੱਚ ਦੋਸਤੋ ਕਿਸੇ ਵੀਰ ਨੇ ਵਹਿੜ ਖਰੀਦਣੀ ਹੈ ਉਸ ਰੇਟ ਦੇ ਵਿੱਚ ਤੁਸੀਂ ਇਸ ਝੋਟੀ ਦਾ ਸੌਦਾ ਕਰ ਲਿਓ, ਠੀਕ ਆ। ਨਾਲੇ ਮੱਝ ਦੀ ਮੱਝ ਤੇ
ਸੰਧੂ ਸਾਹਿਬ ਗਾੜੀ ਗੋੜੀ ਵੀ ਐ ਪੂਰੀ ਗਾੜੀਆਂ ਭਰਨੀ ਸਟਾਰਟ ਹੋਈ, ਮਗਰੋਂ ਇੱਥੇ ਆ ਕੇ ਲੱਗੂਗੀ ਸੂਗ ਜਦੋਂ।
ਹਾਂ ਆਹ ਦੇਖੋ ਜੀ, ਠੀਕ ਆ, ਠੀਕ ਆ। ਤੇ ਕੋਮਲ ਕੀ ਕਰਦੇ ਡਿਮਾਂਡ ਇਹਦੀ?
ਸੰਧੂ ਸਾਹਿਬ ਜਿੱਦਾਂ ਦੀ ਮੈਂ ਐ ਗੋਲ ਸਰਾਣੇ ਵਰਗੀ ਹੈਗੀ ਆ, ਤੇ ਮੁੱਲ ਤੇ ਸੰਧੂ ਸਾਹਿਬ ਅੱਸੀ ਪਚਾਸੀ ਹੋਏ ਫਿਰਦੇ ਆਪਾਂ, ਪਰ ਗਲਤ ਮੁੱਲ ਨਹੀਂ ਕਰਨਾ, ਆਪਾਂ ਜਾਇਜ਼ ਹੀ ਦੇਈ ਤੇ ਜਾਇਜ਼ ਦੇ ਦੇਣੀ।
ਹਾਂ ਹੂੰ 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 ਆਹ
ਮੁੱਲ ਇਹਦਾ ਪਝੱਤਰ ਹਜ਼ਾਰ ਆ, ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਦਾ,
ਹਾਂਜੀ, ਉਹ ਚੋਂ ਮਾਨਤਾਨ ਕਰ ਦਾਂਗੇ ਭੈਣ ਭਰਾ ਆਏ ਤਾਂ ਜਿਹੜਾ ਮਰਜ਼ੀ ਫੋਨ ਲਾਵੇ ਸਹੀ, ਮਾਨਤਾਨ ਹੋ ਜਾਏਗਾ ਜ਼ਰੂਰ, ਨਾਲ ਹੀ ਗੱਲ ਕੋਈ ਨਹੀਂ।
ਠੀਕ ਆ ਜੀ। ਲਓ ਦੋਸਤੋ ਡਿਮਾਂਡ ਵੀਰਾਂ ਦਾ ਵੀ ਚਾਹੇ ਅੱਸੀ ਕਰਨ ਨੂੰ, ਬਹੱਤਰ ਪਝੱਤਰ ਕਰਨ ਨੂੰ, ਕੁਝ ਵੀ ਕਰ ਲਈਏ, ਸੱਤਰ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਵਿੱਚੋਂ ਮਾਨਤਾਨ ਕਿਸੇ ਭੈਣ ਭਰਾ ਦਾ ਘਰ ਆਏ ਦਾ ਹੋ ਜਾਊਗਾ। ਹਰ ਵਾਰ ਜਿਹੜਾ ਦੋਸਤੋ ਛੋਟ ਛੱਪੇ ਹੁੰਦੇ ਰਹਿੰਦੇ ਆ, ਵਪਾਰ ਦੀ ਲਾਈਨ ਆ, ਠੀਕ ਆ ਜੀ। ਕੋਈ ਬੱਝਾ ਮੁੱਲ ਨਹੀਂਗਾ, ਜੋ ਵੀ ਵਿੱਚੋਂ ਬਣਦਾ ਸਰਦਾ ਵਿੱਚੋਂ ਮਾਨਤਾਨ ਹੋਊਗਾ, ਠੀਕ ਆ। ਸੱਤਰ ਹਜ਼ਾਰ ਦੀ ਇਹ ਦਿੱਤੀ ਜਾਊਗੀ। ਅੱਛਾ ਜਿਹੜੀ ਕੋਮਲ ਆ ਵੀ ਝੋਟੀ ਗੱਭਣੀ ਆ?
ਸੰਧੂ ਸਾਹਿਬ ਇਹ ਵੀ ਦੂਜਾ ਸੂਆ ਕੱਟੀ।
ਅੱਛਾ ਜੀ, ਹਾਂ
ਹਾਂਜੀ, ਤੇ ਇਹ ਵੀ ਲੈ ਜੂਗੀ ਪੰਜ ਛੇ ਦਿਨ ਹਜੇ, ਤੇ ਥੱਲਿਓਂ ਵੇਖੋ ਕੀ ਬਣੀ ਫਿਰਦੀ ਐ, ਐ ਪੱਧਰੀ ਬਾਹਲੀ ਜ਼ਿਆਦੀ ਪੱਧਰੀ ਆ ਇਹਦੀ।
ਹੂੰ ਆਹ ਵੇਖੋ ਜੀ, ਝੋਟੀ ਹੈ ਦੂਜੇ ਦੂਜਾ ਸੂਆ।
ਦੂਜਾ ਸੂਆ ਜੀ, ਇਹ ਥੋੜੀ ਆ ਵੀ ਸੰਧੂ ਸਾਹਿਬ ਤੀਜੇ ਚੌਥੇ ਵਾਲੀ ਨੂੰ ਆਪਾਂ ਆਖੀ ਜਾਣਾ ਦੂਜਾ ਸੂਆ, ਉਹ ਨਹੀਂ
ਲਓ ਵੀ ਦੋਸਤੋ, ਹਾਂ ਨਹੀਂ ਮੈਂ ਕਿਹਾ ਵੀ ਸ਼ਾਇਦ ਕਿਹੜਾ ਥਣ ਥੁਣ ਬੜਾ ਸੋਹਣਾ, ਜਿਵੇਂ ਪਹਿਲਾਂ ਝੋਟੀ ਕੱਟੀ ਦਾ ਹੁੰਦਾ।
ਹੋ ਸਕਦਾ ਸੰਧੂ ਸਾਹਿਬ ਪਹਿਲਣ ਵੀ ਹੋਵੇ, ਘਰ ਵਾਲੇ ਦੂਜੇ ਆਉਂਦੇ ਉਦਾਂ,
ਹਾਂ ਚਲੋ ਕੋਈ ਗੱਲ ਨਹੀਂ ਜੀ, ਬਾਕੀ ਆਪਦੀ ਕੋਈ ਸਮਝ ਵੇਖ ਲੈ।
ਬਾਕੀ ਸਮਝ ਵੇਖ ਲਓ।
ਪੁੜੇ ਪੜੇ ਦੋਸਤੋ ਖਿੱਚੀ ਖੜੀ ਕਰਮ ਵਾਲੀ ਜੀ, ਨਵਾਏ ਆ ਪੁੜੇ ਤੇ ਵੈਸੇ ਲੈ ਜੂ ਪੰਜ ਚਾਰ ਦਿਨ।
ਪੰਜ ਚਾਰ ਦਿਨ ਲੈ ਜੂ ਸੰਧੂ ਸਾਹਿਬ, ਥੋੜਾ ਅਜੇ ਚੀੜ ਹੀ ਆਉਣ ਡਿਆ ਅਜੇ, ਅਜੇ ਤੇ ਟਿੱਪਣ ਤੁੱਪਣ ਐਨ ਇੱਕ ਨੰਬਰ ਆ ਬਾਕੀ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ, ਥੋੜੇ ਥੋੜੇ ਗਰਮੀ ਗੁਰਮੀ ਦਾ ਕਰਕੇ ਵੀ ਤੁਰ ਤੁਰੇ ਫਿਰਦੇ ਪਸ਼ੂ।
ਬਿਲਕੁਲ ਜੀ। ਲਓ ਦੋਸਤੋ, ਹਜੇ ਕੋਈ ਆਈਡੀਆ ਕੋਈ ਪੰਜ ਲੈ ਜੇ, ਚਾਰ ਲੈ ਜੇ, ਮਤਲਬ ਕਿ ਹਫਤੇ ਦੇ ਵਿੱਚ ਵਿੱਚ ਕਰਮਾਂ ਵਾਲੀ ਆ ਜੂਗੀ ਨੇੜ। ਬਾਕੀ ਸਿੰਗੀ ਸੁੰਗੀ ਪੂਰੀ ਗੁਲਾਈ ਆ, ਪਤਲਾ ਫੇਸ ਲੰਬਾ। ਤੇ ਆਹ ਤੁਸੀਂ ਵੇਖੋ ਬੈਕ ਸਾਈਡ ਤੋਂ ਜਿਹੜਾ ਢਾਂਚਾ ਢੂੰਚਾ ਇਸ ਝੋਟੀ ਦਾ।
ਬਾਕੀ ਭਾਰ ਪਿੱਛੇ ਦੀ ਇਹਦੀ ਵੀ ਦੋ ਦਿਨਾਂ ਦੀ ਫੁੱਲ ਗਾਰੰਟੀ ਆ। ਇਹ ਮੈਨੂੰ ਤਿੰਨ ਦਿਨ ਹੋ ਗਏ ਆਪਣੇ ਤੋਂ ਆਈ ਨੂੰ, ਕੋਈ ਮੈਂ ਨਹੀਂ ਆਇਆ ਮੋਂਗਰ ਮਾਂਗਰ ਕੁਛ ਨਹੀਂ ਵਿਖਾਉਂਦੀ।
ਠੀਕ ਆ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਝੋਟੀ ਚੰਗੀ ਆ, ਨਵੀਂ ਆ। ਤੇ ਹਰ ਵਾਰ ਦੋਸਤੋ ਆਪਾਂ ਅਪੀਲ ਕਰਦੇ ਆ ਭੈਣ ਭਰਾਵਾਂ ਸੱਜਣਾਂ ਨੂੰ, ਕਿਉਂਕਿ ਜ਼ਿਆਦਾ ਸੂਬਿਆਂ ਦੇ ਵਿੱਚ ਕਈ ਵਾਰਾਂ ਵੀਰ ਇਤਰਾਜ਼ ਕਰਦੇ ਆ ਵੀ ਕਿਹਨਾਂ ਪਸ਼ੂ ਪੰਜਵੇਂ ਸੱਤਵੇਂ ਸੂਬੇ ਵੱਲ ਨੂੰ ਕੋਈ ਤੀਜੇ ਕਹਿ ਕੇ ਦੇ ਦਿੰਦਾ। ਨਵਾਂ ਪਸ਼ੂ ਖਰੀਦਿਆ ਕਰੋ ਮੇਰਾ ਵੀਰ। ਪਹਿਲਣ ਦੂਜਣ ਝੋਟੀਆਂ ਹੋ ਗਈਆਂ, ਨਵਾਂ ਪਸ਼ੂ ਆ ਤੇ ਐਂਡ ਤੋਂ ਐਂਡ ਤੱਕ ਵੀ ਜਿਹੜਾ ਪਸ਼ੂ ਜਿਹੜਾ ਘਾਟਾ ਨਹੀਂ ਪਾਉਂਦਾ ਗਾ। ਇੱਕ ਦੋ ਚਾਰ ਸੂਬੇ ਤੁਸੀਂ ਜਿਹੜਾ ਪਸ਼ੂ ਆਪਣੇ ਕਿੱਲੇ ਦੇ ਉੱਪਰ ਟਿਕਾ ਲਓਗੇ। ਨਵਾਂ ਪਸ਼ੂ ਆ, ਦੂਜੇ ਸੂਬੇ ਝੋਟੀ ਇਹ ਸੂਣੀ ਆ, ਠੀਕ ਆ ਜੀ। ਸੋ ਲੇਵਟੀ ਲੂਵਟੀ ਬਹੁਤ ਸੋਹਣੀ ਬਣਾ ਰਹੀ ਆ, ਲਾਏ ਬਣਾਏ ਕਰਮਾਂ ਵਾਲੀ ਪਈ ਆ। ਵੈਸੇ ਪੰਜ ਲੈ ਜੇ, ਛੇ ਲੈ ਜੇ, ਸੱਤ, ਇੱਥੇ ਇੱਕ ਦਿਨ ਪੂਰੇ ਕਰਕੇ ਸੂਪੂਗੀ। ਆਹ ਦੋ ਜੀ।
ਬਾਕੀ ਪੱਤਰੀ ਪੁੱਤਰੀ ਬੜੀ ਥੱਲੇ, ਬਾਕੀ ਬਟਨ ਵਾਲਾ ਲੇਵਾ।
ਹਾਂ ਹਾਂ ਠੀਕ ਹੈ ਜੀ। ਲੈ ਵੀ ਕੋਮਲ, ਕੱਟੀ ਇਹ ਵੀ ਚੰਗੀ ਝੋਟੀ ਭਰਾਵਾ।
ਸੰਧੂ ਸਾਹਿਬ, ਜਿਹੜੇ ਇਹ ਭਾਵੇਂ ਇਹ ਰੇਟ ਤੇ ਦੇ ਦੇਣੀ ਆ ਨਾ, ਇਹ ਤੋਕੜ ਤੇ ਖੋਲਿਆਂ ਦੇ ਰੇਟ ਕਰਦੇ ਆ ਲੋਕੀ, ਇਹ ਆਪਾਂ ਜਿਹੜੀ ਹਿਸਾਬ ਨਾਲ ਝੋਟੀ ਦੇ ਦੇਣੀ ਅੱਜ।
ਹਾਂ ਹਾਂ ਅੱਛਾ, ਕਿੰਨੇ ਕੁ ਤਾਂ ਹਾਂ ਨਾ ਕਿੱਥੋਂ ਤੱਕ?
ਸੰਧੂ ਸਾਹਿਬ ਹੈਗੀ ਤੇ ਸੱਤਰ ਦੀ ਆ, ਪਰ ਆਪਾਂ ਸੱਤਰ ਦੀ ਨਹੀਂ ਦੇਣੀ, ਇਹ ਦੇਵਾਂਗੇ ਪੈਂਹਠ ਹਜ਼ਾਰ ਦੀ।
ਹਾਂ, ਪੈਂਹਠ ਹਜ਼ਾਰ ਦੀ।
ਹਾਂਜੀ, ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਲਓ ਵੀ ਲਓ ਦੋਸਤੋ, ਪੈਂਹਠ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ। ਮੈਂ ਪਹਿਲਾਂ ਜ਼ਿਕਰ ਕੀਤਾ ਸੀ ਵੀ ਕਈ ਵਾਰ ਇਸ ਰੇਟ ਭਾਅ ਪੜਤੇ 'ਚ ਵਹਿੜਾਂ ਵੀਰਾਂ ਨੇ ਖਰੀਦਣੀਆਂ ਹੁੰਦੀਆਂ, ਪਰ ਝੋਟੀ ਦੀ ਝੋਟੀ ਇੱਕ ਨਵੀਂ ਆ ਨਾਲੇ।
ਦਿੰਦਾ ਨਹੀਂ ਸੰਧੂ ਸਾਹਿਬ, ਭਾ ਭਾਣਾ ਮਾਰ ਲਿਆ ਤੇ ਭਾਣਾ ਹੀ ਦੇ ਦੇਣਾ, ਫਿਰ ਤੁਰ ਕੇ ਲਿਆ ਜੀ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਖਾਸ ਤੌਰ ਤੇ ਰੇਟ ਨੂੰ ਲੈ ਕੇ ਵੀ ਰੇਟ ਪੜਤਾ ਬਾਹਲਾ ਜਾਇਜ਼ ਹੀ ਹੁੰਦਾ ਵੈਸੇ।
ਬਾਕੀ ਸਿੰਗੀ ਸੁੰਗੀ ਐਨ ਪੂਰੀ ਐਨ, ਇਧਰ ਦੇਖੋ
ਆਹ ਵੇਖੋ, ਪੂਰਾ ਗੁਲਾਈ ਦੇ ਵਿੱਚ ਸਿੰਗ ਘੁੰਮਿਆ ਪਿਆ, ਠੀਕ ਆ ਜੀ। ਤਾਂ ਪੂਰਾ ਪਰਫੈਕਟ, ਮੱਥੇ 'ਚ ਥੋੜਾ ਜਿਹਾ ਫੁੱਲ ਹੈਗਾ। ਬਾਕੀ ਝੋਟੀ ਬੜੀ ਪਿਆਰੀ ਆ, ਦਿੱਖ ਦੁੱਖ ਬੜੀ ਚੰਗੀ ਆ। ਵੈਸੇ ਵੀ ਪਸ਼ੂ ਜਿਹੜਾ ਦੋਸਤੋ ਖੁਰਲੀ ਦਾ ਸ਼ਿੰਗਾਰ ਬਣੂਗਾ, ਠੀਕ ਆ। ਸੁਨੱਖੀ ਸੁਨੱਖੀ ਬਹੁਤ ਜ਼ਿਆਦੀ ਆ ਤੇ ਪੈਂਹਠ ਹਜ਼ਾਰ ਦੇ ਵਿੱਚ ਮਿਲ ਜੂਗੀ, ਪੈਂਹਠ ਹਜ਼ਾਰ ਦੇ ਵਿੱਚ ਦੋਸਤੋ। ਝੋਟੀ ਬਹੁਤ ਪਿਆਰੀ ਆ, ਥਣ ਦੇ ਵਿੱਚ ਸਾਫ ਸੁਥਰੀ। ਇੱਕ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਥੋੜਾ ਆਪਾਂ ਨੇੜਿਓਂ ਥਣ ਦਿਖਾ ਦਈਏ। ਆਹ ਲਓ ਜੀ, ਠੀਕ ਆ ਜੀ। ਸੋ ਇਹ ਨਗ ਨੇ ਦੋਸਤੋ ਅੱਜ ਟੋਟਲ ਤਿੰਨ ਵੀਰ ਕੋਮਲ ਦੇ ਕੋਲ ਪਿੰਡ ਸ਼ਕਰੀ। ਤੇ ਕੋਮਲ, ਹੋਰ ਕੋਈ ਗੱਲਬਾਤ?
ਸੰਧੂ ਸਾਹਿਬ, ਜਿਹੜੇ ਭੈਣ ਭਰਾ ਨੇ ਆਉਣਾ ਹੈ, ਤਸੱਲੀ ਕਰਕੇ ਮਾਲ ਖਰੀਦ ਕੇ ਖੜੇ ਆ, ਕੋਈ ਕਾਹਲੀ ਨਹੀਂ ਇਹਦੇ ਵਿੱਚ।
ਹਾਂ ਹਾਂ
ਹਾਂਜੀ, ਆਪਦੀ ਤਸੱਲੀ ਕਰੇ, ਕਿਉਂਕਿ ਪੈਸੇ ਲਾਉਣੇ ਆ ਭੈਣ ਭਰਾ ਨੇ ਜਿੰਨੇ ਵੀ ਲਾਉਣੇ ਆ ਜੀ।
ਸਹੀ ਹੈ ਜੀ।
ਹਾਂਜੀ ਹਾਂਜੀ।
ਤੇ ਨੰਬਰ ਬੋਲ ਦਈਏ ਇੱਕ।
ਨੰਬਰ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਸਰਹਾਲੀ ਤੋਂ ਜਾਣੀ ਕਿ ਦੋ ਢਾਈ ਕਿਲੋਮੀਟਰ ਆ।
ਹਾਂਜੀ,
ਹਾਂਜੀ, WhatsApp ਵੀ ਜਾਣੀ ਕਿ ਇਸੇ ਨੰਬਰ ਤੇ ਚੱਲਦਾ, ਕਿਸੇ ਭੈਣ ਭਰਾ ਨੇ ਲੋਕੇਸ਼ਨ ਮੰਗਾਉਣੀ ਹੋਵੇ ਲੋਕੇਸ਼ਨ ਪਾ ਦਾ ਕੋਈ ਗੱਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਲੋਕੇਸ਼ਨ ਵੀ ਪ੍ਰੋਵਾਈਡ ਹੋ ਜਾਊਗੀ। ਅਦਰਵਾਈਜ਼ ਕਿਸੇ ਵੀਰ ਨੇ ਆਉਣਾ ਹੈ, ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿੰਦੇ ਆ। ਨੰਬਰਾਂ ਤੇ ਕਾਲ ਕਰਕੇ ਤੁਸੀਂ ਵਿਜ਼ਿਟ ਕਰ ਸਕਦੇ ਜੇ ਉਸ ਐਡਰੈਸ ਤੇ, ਠੀਕ ਹੈ ਜੀ, ਉਸ ਲੋਕੇਸ਼ਨ ਤੇ।
ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਤਿੰਨ ਨਗ ਤੁਹਾਨੂੰ ਦਿਖਾਉਣੇ ਸੀਗੇ। ਉਮੀਦ ਕਰਦੇ ਹਾਂ ਦੋਸਤੋ ਪਸ਼ੂ ਪਸੰਦ ਆਏ ਹੋਣਗੇ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।